ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀਆਂ ਜੋ ਰੌਣਕਾਂ ਲੱਗੀਆਂ ਹੋਈਆਂ ਹਨ। ਹੁਸ਼ਿਆਰਪੁਰ ਤੋਂ ਲੈ ਕੇ ਹਰ ਰਸਤੇ ਤੇ ਲੰਗਰ ਦੀ ਵਿਵਸਥਾ ਗੁਰੂ ਕੀ ਸੰਗਤ ਵਾਸਤੇ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਹੋਲੇ ਮਹੱਲੇ ਦੀਆਂ। ਹੋਲਾ ਮਹੱਲਾ ਅਨੰਦਪੁਰ ਸਾਹਿਬ ਦੋ ਹਜ਼ਾਰ ਪੱਚੀ ਦੀਆਂ ਰੌਣਕਾਂ। ਹੁਸ਼ਿਆਰਪੁਰ 'ਚ ਹਰ ਜਗ੍ਹਾ ਲੰਗਰ ਦੀ ਵਿਵਸਥਾ।
ਵਾਹਿਗੁਰੂ ਆਜੋ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਕਾ ਲੰਗਰ ਛਕ ਕੇ ਜਾਣਾ। ਗੁਰੂ ਪਿਆਰੀ ਸਾਧ ਸੰਗਤ ਜੀ ਆਜੋ। ਜੋ ਇਹ ਲੰਗਰ ਚੱਲ ਰਿਹਾ ਹੋਲੇ ਮਹੱਲੇ ਦੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਨਾਮ ਦੇ ਰਸੀਏ ਸਤਿਗੁਰ ਵਾਸੀ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਧੰਨ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ, ਨਿਰਮਲ ਕੁਟੀਆ ਡੇਰਾ ਮਿੱਠਾ ਸਾਹਿਬ ਜੈਨ ਵੱਲੋਂ ਸਾਡੇ ਇਲਾਕੇ ਦੇ ਨਗਰਾਂ ਦੇ ਸਹਿਯੋਗ ਦੇ ਨਾਲ ਨਗਰ ਜੈਨ, ਹੋਰ ਜਿਹੜੇ ਇਲਾਕੇ ਦੇ ਲਾਗੇ ਲਾਗੇ ਦੇ ਜਿੰਨੇ ਵੀ ਨਗਰ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਇਸੇ ਤਰ੍ਹਾਂ ਚੱਲ ਰਿਹਾ ਹੈ। ਨਗਰ ਛੋਟੀ ਲਹਿਰੀ, ਸਿੰਘਪੁਰ, ਹੰਦੋਵਾਲ, ਬਠਿੰਡਾ, ਬੱਸੀ, ਮਹਿਣਾ, ਚੱਬੇਵਾਲ, ਭੀਲੋਵਾਲ, ਵੱਡੀ ਲਹਿਰੀ, ਬੋਹਾਲਾ, ਪੱਟੀ, ਬਜਰੌਰ, ਚੱਬੇਵਾਲ, ਹੋਰ ਵੀ ਜਿਹੜੇ ਇਲਾਕੇ ਦੇ ਲਾਗੇ ਲਾਗੇ ਦੇ ਨਗਰ ਹਨ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਲੰਗਰ, ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਲੰਗਰ ਚੱਲ ਰਿਹਾ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ ਮਹਾਰਾਜ ਸੱਚੇ ਪਾਤਸ਼ਾਹ ਜੀ।
ਦੁਰਜਨ ਦਲਿੰਦਾ ਥਾਏ ਦੂਜ ਕੌਣ ਚਾਹੀ, ਦੁਰਜਨ ਦਲਿੰਦਾ ਥਾਏ ਦੂਜ ਕੌਣ ਚਾਹੀ। ਕੋ ਭਇਓ ਮੁੰਡਿਆ ਸੰਨਿਆਸੀ, ਕੋ ਜੋਗੀ ਭਇ, ਕੋ ਸੰਤ ਗਿਆਨੀ, ਕੋ ਖੱਤਰੀਆਂ ਕੋ ਮਾਨ, ਕੋ ਹਿੰਦੂ ਕੋ ਜੱਟ ਕੋ ਜਾਤ ਨਾਮ ਕਰ ਨਾਨਕ ਕੀ ਜਾਤ ਸਭੇ ਕੇ ਪਹਿਚਾਨ। ਕਰਤਾ ਕਰੀਮ ਸੋ ਜਾਤ ਰਹੀਮ ਅੰਦਰੋਂ ਨਾ ਭੇਦ ਕੋਈ ਨਹੀਂ ਪ੍ਰਭੂ ਮਾਨ ਕੋ। ਏਕ ਹੀ ਦੇਵ ਸਭ ਹੀ ਕੋ ਦੁਖ ਕੇ ਏਕ ਹੀ ਸਰੂਪ ਸਭੈ ਕੈ ਦੁਖ ਰੋਗ ਤੇ ਫੋਕਟ ਤੇ ਸਭ ਲੋਕ ਤੇ ਸੋ ਭਾਂਤ ਸਜਾਏ ਚਲਾਵਤ ਘਾਟ ਭਲੇ ਤਨ ਲੇਖ ਨ ਲਾਗਨ ਕਾ ਰਾਖਤ ਹੈ ਸਭ ਨੂੰ ਕਰ ਲੈ ਕਰ ਆਪ ਕਰੂੰ ਭਲਾ ਭੇਟਨ ਆਵੇ ਔਰ ਜਾਤ ਕਹਾਂ ਹੈ ਜੋ ਇੱਕ ਹੀ ਤੇ ਸਭ ਦਾ ਸੋ ਏਕ ਹੀ ਤੇ ਸਭ ਹੀ ਦਾ। ਨਾਨਕ ਕੇ ਖਾਣਾ ਹੈ ਕਿ ਖਾਣੇ ਕਾ ਹੁਕਾਨਾ ਹੈ ਕਿ ਕਾਮ ਕੇ ਖਿਲਾਣਾ ਹੈ ਬਣਾਏ ਹੈ ਸੁਧਾਰ ਕੇ ਇਸਤਰਨ ਕੇ ਪਾਨ ਹੈ ਕਿ ਸੁਰਤਾ ਖਾਨ ਹੈ ਕਿ ਕਾਮ ਕੇ ਫਲਾਨ ਕੋ ਪੀਨੇ ਹੈ ਤਤ ਤੱਕ ਭੇਸ ਹੈ ਕਿ ਰੂਪ ਕੇ ਨਰੇਸ਼ ਕੇ ਤੀਨ ਚੰਦਰ ਸਾਰ ਹੈ। ਕਿ ਤੇਗ ਹੈ ਕਿ ਤੀਰ ਹੈ ਕਿ ਲਾਲਾ ਬੰਦੇ ਵੀਰ ਹੈ।
ਹੋਲੇ ਮਹੱਲੇ ਦੀਆਂ ਰੌਣਕਾਂ। ਹੁਸ਼ਿਆਰਪੁਰ 'ਚ ਕਾਫੀ ਰਸ਼ ਹੈ। ਲੋਕ ਟਰੋਲੀਆਂ ਤੇ, ਬਾਈਕ ਤੇ, ਜੋ ਵੀ ਉਹਨਾਂ ਕੋਲ ਸਾਧਨ ਹੈ, ਹਰ ਕੋਈ ਹੋਲੇ ਮਹੱਲਾ ਅਨੰਦਪੁਰ ਸਾਹਿਬ ਪਹੁੰਚਣ ਚਾਹੁੰਦਾ ਹੈ। ਕਾਫੀ ਰੌਣਕਾਂ ਹਨ ਹੋਲੇ ਮਹੱਲੇ ਦੀਆਂ। ਹੋਲਾ ਮਹੱਲਾ ਅਨੰਦਪੁਰ ਸਾਹਿਬ ਦੋ ਹਜ਼ਾਰ ਪੱਚੀ ਦੀਆਂ ਰੌਣਕਾਂ, ਭਾਰੀ ਸੰਗਤਾਂ ਦਾ ਇਕੱਠ ਅਨੰਦਪੁਰ ਸਾਹਿਬ ਜੀ ਨੂੰ ਜਾਂਦਾ ਹੋਇਆ। ਹੋਲਾ ਮਹੱਲਾ ਦੋ ਹਜ਼ਾਰ ਪੱਚੀ, ਗੁਰੂ ਕਾ ਲੰਗਰ, ਹੋਲਾ ਮਹੱਲਾ ਨੂੰ ਸਮਰਪਿਤ ਰਸ ਦਾ ਲੰਗਰ ਲੱਗਿਆ ਇੱਥੇ। ਰਸ ਦਾ ਲੰਗਰ ਸੰਗਤਾਂ ਵਾਸਤੇ। ਇੱਥੇ ਚੌਵੀ ਘੰਟੇ ਰਸ ਦਾ ਲੰਗਰ ਹੈ। ਗੰਨੇ ਦਾ ਰਸ ਪਿੰਡ ਵਾਲਿਆਂ ਨੇ ਲਗਾਇਆ ਹੋਇਆ ਇੱਥੇ। ਇੱਥੇ ਭਾਰੀ ਰਸ਼ ਵੇਖਣ ਨੂੰ ਮਿਲਿਆ। ਰਸ ਦੀ ਸੇਵਾ ਸੰਗਤਾਂ ਵਾਸਤੇ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਹੋਲੇ ਮਹੱਲੇ ਦੀਆਂ। ਸੰਗਤਾਂ ਵਾਸਤੇ ਗੰਨੇ ਕਾ ਜੂਸ ਜਾਂ ਗੰਨੇ ਦਾ ਰਸ, ਰਸ ਦੇ ਰਸ। ਭਾਰੀ ਸੰਗਤਾਂ ਦਾ ਇਕੱਠ ਰੋਡ ਤੇ। ਅਗਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿਨਾਮ ਸ਼੍ਰੀ ਵਾਹਿਗੁਰੂ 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 ਜੀ।